ਕਹਿੰਦਾ ਮੈਂ ਜਾਣਾ, ਮੇਰੀ ਅੱਖ 'ਚ ਦਰਦ ਹੈ। ਉਹਨੇ ਕਿ ਜਾਣਾ ਤਾਂ ਫਿਰ ਮਤਲਬ ਮੰਤਰੀ ਬੈਠੇ ਆ, ਇਹ ਸੁਣ ਲੈਣਗੇ ਗੱਲ।
ਜੀ। ਜੀ।
ਇਸ ਗੱਲ ਤੇ ਅੜ ਗਿਆ ਵੀ ਮੈਨੂੰ ਦੱਸੋ ਪਰਸੋਂ ਵਾਲਾ ਕੀ ਬਣਦਾ, 5 ਤਰੀਕ ਵਾਲਾ।
ਜੀ।
ਅਸੀਂ ਕਿਹਾ ਉਹ ਵੀ ਦੱਸ ਦਿਆਂਗੇ ਬਾਅਦ ਚ ਆਪਣੀ ਖਤਮ ਹੋਈ ਤੋਂ।
ਜੀ।
ਚੰਗਾ ਫਿਰ ਤੁਸੀਂ ਲਾਓ ਧਰਨੇ, ਕਰ ਲਓ ਮੁਜ਼ਾਹਰੇ। ਤੱਕੀ ਹੋਈ, ਜਵਾਬ ਨਹੀਂ ਆਇਆ, ਉੱਠ ਕੇ ਭੱਜ ਲਿਆ। ਤੁਹਾਨੂੰ ਪਤਾ ਸੀ ਵੀ ਰੇਡਾਂ ਪੈਣੀਆਂ ਨੇ, ਇੰਨਾ ਕੁ ਕੁਛ ਹੀ ਕਰ ਸਕਦਾ ਇਹ। ਪਰ ਅਸੀਂ ਦਰੇੜਾਂ ਅੱਜ ਅਸੀਂ ਸੱਦਾ ਦਿੱਤਾ, ਵੱਡੇ ਇਕੱਠ ਕਰਕੇ ਲੋਕ ਪਿੰਡਾਂ 'ਚ ਭਗਵੰਤ ਮਾਨ ਦੀ ਸਰਕਾਰ ਦੀਆਂ ਅਰਥੀਆਂ ਫੂਕ ਰਹੇ ਨੇ। ਦੜਾ ਦੜ ਲੋਕ ਮਤਲਬ ਪਿੰਡਾਂ ਦੇ ਵਿੱਚ ਇਕੱਠੇ ਹੋ ਰਹੇ ਨੇ। ਕੱਲ ਨੂੰ ਅਸੀਂ ਵੱਡੇ ਕਾਫਲੇ ਬਣਾ ਕੇ ਚੰਡੀਗੜ੍ਹ ਨੂੰ ਤੁਰਾਂਗੇ।
ਜੀ, ਇਸ ਤਰੀਕੇ ਦੇ ਨਾਲ ਰੇਡਾਂ ਮਾਰ ਕੇ, ਇਸ ਤਰੀਕੇ ਦੇ ਨਾਲ ਗ੍ਰਿਫਤਾਰੀਆਂ ਪਾ ਕੇ ਤੁਹਾਡਾ ਲੰਮਾ ਤਜਰਬਾ ਹੈ ਕਿ ਘੋਲ ਰੁਕ ਜਾਂਦੇ ਆ, ਕਿ ਘੋਲਾਂ ਨੂੰ ਦਬਾਇਆ ਜਾ ਸਕਦਾ ਹੁੰਦਾ ਜੀ?
ਹਾਂ, ਨਹੀਂ ਨਹੀਂ, ਜੋ ਜੇ ਨਾ ਮਤਲਬ ਕਿਸੇ ਨੂੰ ਕੰਮ ਧੰਦਾ ਵੀ ਸੀ, ਅਗਲਾ ਕਹਿੰਦਾ ਮੈਂ ਤਾਂ ਚੰਡੀਗੜ੍ਹ ਜਾ ਨਹੀਂ ਹੋਣਾ, ਹੁਣ ਉਹ ਵੀ ਨਾਲ ਜਾਣਗੇ ਸਾਡੇ।
ਲਗਾਤਾਰ ਕਿਸਾਨ ਆਗੂਆਂ ਦੇ ਘਰਾਂ ਤੇ ਛਾਪੇਮਾਰੀ ਚੱਲ ਰਹੀ ਹੈ। ਅਸੀਂ ਗੱਲਬਾਤ ਕਰਦੇ ਹਾਂ ਮਨਜੀਤ ਸਿੰਘ ਧਨੇਰ ਦੇ ਨਾਲ। ਧਨੇਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਧਨੇਰ ਸਾਹਿਬ, ਕੱਲ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਮੰਗਾਂ ਰੱਖੀਆਂ ਗਈਆਂ, ਕਹਿੰਦੇ ਅੱਧ ਵਿਚਕਾਰ ਮੁੱਖ ਮੰਤਰੀ ਸਾਹਿਬ ਜਿਹੜੇ ਆ ਉਹ ਤਲਖੀ ਖਾ ਗਏ, ਉੱਠ ਕੇ ਖੜੇ ਹੋ ਗਏ ਤੇ ਕਿਸਾਨ ਜਿਹੜੇ ਜਥੇਬੰਦੀਆਂ ਨੂੰ ਇਹ ਕਹਿ ਦਿੱਤਾ ਕਿ ਠੀਕ ਹੈ ਤੁਸੀਂ ਧਰਨਾ ਲਗਾਓ, ਜੇ ਲਗਾਓਗੇ ਤਾਂ ਜਿਹੜੀਆਂ ਮੈਂ ਮੰਗੀਆਂ ਮੰਨੀਆਂ ਮੰਗਾਂ ਉਹ ਵੀ ਨਹੀਂ ਮੰਨਣੀਆਂ। ਇਹ ਰਵੱਈਆ ਕਿਸ ਤਰੀਕੇ ਦਾ ਤੇ ਉਸ ਤੋਂ ਬਾਅਦ ਜਿਹੜੀਆਂ ਰੇਡਾਂ ਚੱਲ ਰਹੀਆਂ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ, ਦੇਖੋ, ਇਹ ਮੁੱਖ ਮੰਤਰੀ ਦੀ ਸੀਨਾ ਜੋਰੀ ਆ। ਲੋਕਾਂ ਨੂੰ ਦੇਣ ਵਾਸਤੇ ਮਤਲਬ ਕੁਝ ਹੈ ਨਹੀਂ ਪੱਲੇ। ਗੁੱਸੇ ਹੋ ਕੇ ਭੱਜਣ ਦਾ ਕਾਰਨ ਇਹੀ ਹੈ, ਕਿਉਂਕਿ ਮੀਟਿੰਗ ਬਹੁਤ ਵਧੀਆ ਚੱਲ ਰਹੀ ਸੀ, ਬਹੁਤ ਵਧੀਆ ਮੀਟਿੰਗ ਦਾ ਮਾਹੌਲ ਸੀਗਾ, ਜਿਹੜੀ ਅੱਧੀਆਂ ਗੱਲਾਂ ਤੇ ਗੱਲਬਾਤ ਹੋ ਗਈ ਸੀ।
ਜੀ।
ਪਹਿਲਾਂ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਕੋਲ ਸਮਾਂ ਕਿੰਨਾ, ਵੀ ਉਸ ਹਿਸਾਬ ਨਾਲ ਗੱਲ ਕਰੀਏ। ਸਮਾਂ ਕਹਿੰਦਾ ਖੁੱਲ੍ਹਾ ਹੈ।
ਜੀ।
ਖੁੱਲ੍ਹੇ ਸਮੇਂ 'ਚ ਗੱਲਬਾਤ ਹੋਈ ਸੀ। ਅਸਲ 'ਚ ਗੱਲਬਾਤ ਦੇ ਵਿੱਚ ਜਿੰਨਾ ਉਹਨਾਂ ਨੂੰ ਡਾਊਨ ਹੋਣਾ ਪਿਆ, ਰਾਜੇਵਾਲ ਸਾਹਿਬ ਨੇ ਪੂਰੀ ਵਧੀਆ ਗੱਲ ਰੱਖੀ ਵੀ ਕਿਵੇਂ ਤੁਸੀਂ ਕੋਆਪਰੇਟਿਵ ਮਹਿਕਮੇ ਨੂੰ ਮਤਲਬ ਬਰਬਾਦ ਕਰਤਾ, ਕਿਵੇਂ ਮਤਲਬ ਅਸੀਂ ਰੱਖੀ ਵੀ 126, ਤੁਸੀਂ 126 ਕਿੰਨਾ ਨੁਕਸਾਨ ਹੋਇਆ, ਮੁੜ ਕੇ ਉਹਦੀ ਭਰਪਾਈ ਨਹੀਂ ਕੀ ਕਰ ਰਹੇ, ਉਹਦੀ ਭਰਪਾਈ ਕਰੋ, ਗਾਹਾਂ ਸਾਨੂੰ ਦੱਸੋ ਵੀ ਕਿਹੜਾ ਝੋਨੇ ਦਾ ਬੀਜ ਲਾਇਆ ਜਾਵੇ ਤੇ ਕਦੋਂ ਲਾਇਆ ਜਾਵੇ, ਉਹ ਸਮਝਾਓ। ਉਹ ਤੇ ਵਧੀਆ ਗੱਲਬਾਤ ਹੋਈ ਹੈ ਵੀ 1 ਜੂਨ ਤੋਂ ਆਪਾਂ 15 ਜੂਨ ਤੱਕ ਲਾ ਲੈਂਦੇ ਹਾਂ। ਮੈਂ ਮੰਨਦਾ ਇਹ ਗੱਲ ਨੂੰ। ਤੇ ਏਦਾਂ ਗੱਲਾਂ ਚੱਲਦੀਆਂ ਚੱਲਦੀਆਂ ਮਤਲਬ ਕਹਿੰਦਾ ਮੈਂ ਜਾਣਾ, ਮੇਰੀ ਅੱਖ 'ਚ ਦਰਦ ਹੈ। ਉਹਨੇ ਕਿ ਜਾਣਾ ਤਾਂ ਫਿਰ ਮਤਲਬ ਮੰਤਰੀ ਬੈਠੇ ਆ, ਇਹ ਸੁਣ ਲੈਣਗੇ ਗੱਲ।
ਜੀ। ਜੀ।
ਇਸ ਗੱਲ ਤੇ ਅੜ ਗਿਆ ਵੀ ਮੈਨੂੰ ਦੱਸੋ ਪਰਸੋਂ ਵਾਲਾ ਕੀ ਬਣਦਾ, 5 ਤਰੀਕ ਵਾਲਾ।
ਜੀ।
ਅਸੀਂ ਕਿਹਾ ਉਹ ਵੀ ਦੱਸ ਦਿਆਂਗੇ ਬਾਅਦ ਚ ਆਪਣੀ ਖਤਮ ਹੋਈ ਤੋਂ।
ਜੀ।
ਚੰਗਾ ਫਿਰ ਤੁਸੀਂ ਲਾਓ ਧਰਨੇ, ਕਰ ਲਓ ਮੁਜ਼ਾਹਰੇ। ਇੱਕ ਗੱਲ 'ਚ ਉਹ ਇਹ ਝੂਠਾ ਹੋਇਆ, ਸਾਨੂੰ ਕਹਿੰਦਾ ਵੀ ਮੈਂ ਤਾਂ ਮੀਟਿੰਗਾਂ ਕਰਦਾ। ਅਸੀਂ ਕਿਹਾ ਵੀ ਕਦੋਂ ਕਿਤੇ ਮੀਟਿੰਗ? ਜਦੋਂ ਪਹਿਲਾਂ 2 ਦਿਨ ਅਸੀਂ ਕਿਸਾਨ ਭਵਨ ਦੇ ਵਿੱਚ ਮਤਲਬ ਸਾਨੂੰ ਘੇਰ ਕੇ ਰੱਖਿਆ ਤੂੰ, ਉਦੋਂ ਬਾਅਦ ਮੀਟਿੰਗ ਦਿੱਤੀ ਆ। ਉਦੋਂ ਬਾਅਦ ਆ ਜਿਹੜੀ ਆ ਹੁਣ ਇਹ ਸਾਡਾ ਪ੍ਰੋਗਰਾਮ ਉਲੀਕਿਆ ਹੋਇਆ, ਪਰਸੋਂ ਨੂੰ ਪ੍ਰੋਗਰਾਮ ਹੈ, ਤਾਂ ਤੁਸੀਂ ਦਿੱਤੀ ਆ। ਅਸੀਂ ਤਾਂ ਕਹਿੰਦਾ ਕਰਿਆ ਕਰੋ ਮੀਟਿੰਗਾਂ। ਜਦੋਂ ਆਹ ਮੂਹਰੇ ਆਈ ਵੀ ਤੁਸੀਂ ਮੀਟਿੰਗ ਤਾਂ ਦਿੱਤੀ ਨਹੀਂ ਕਿਸੇ ਨੂੰ, ਫਿਰ ਮਤਲਬ ਉਹਨੂੰ ਤਲਖੀ ਹੋਈ, ਜਵਾਬ ਨਹੀਂ ਆਇਆ, ਉੱਠ ਕੇ ਭੱਜ ਲਿਆ।
ਜੀ ਜੀ ਹੂੰ ਜੀ ਤੇ ਜਿਹੜੀ ਮਤਲਬ ਗ੍ਰਿਫਤਾਰੀ ਇਸ ਤਰੀਕੇ ਦੇ ਨਾਲ, ਕੀ ਲੱਗਦਾ ਹੈ ਕਿਸਾਨ ਆਗੂਆਂ ਨੂੰ ਆਏ ਰਾਤ ਨੂੰ ਫੜਨਾ?
ਹਾਂਜੀ,
ਹਾਲਾਂਕਿ ਪ੍ਰੈਸ ਕਾਨਫਰੰਸ ਦੌਰਾਨ ਜੋਗਿੰਦਰ ਉਗਰਾਹਾਂ ਨੇ ਇਹ ਵੀ ਕਹਿ ਦਿੱਤਾ ਸੀ ਕਿ ਸਾਡੀਆਂ ਰੇਡਾਂ ਵੱਜ ਸਕਦੀਆਂ ਸਾਡੇ ਉੱਤੇ, ਮਤਲਬ ਤੇ ਇਹ ਸ਼ੱਕ ਸੀ ਤੁਹਾਨੂੰ ਪਹਿਲਾਂ ਕਿ ਅਜਿਹਾ ਕੁਝ ਵਾਪਰੇਗਾ?
ਦੇਖੋ, ਜਿਹੋ ਜਿਹਾ ਉਹਦਾ ਰਵੱਈਆ ਸੀ, ਜਿਹੋ ਜਿਹਾ ਸਾਡਾ ਤਜਰਬਾ, ਸਾਡੀ ਉਸ ਤੇ ਮੋਹਰ ਲੱਗੀ, ਅਸੀਂ ਉਹਦੇ ਫੈਸਲਾ ਕਰ ਲਿਆ ਸੀ। ਨਹੀਂ ਅਸੀਂ ਰਾਤਾਂ ਨੂੰ ਘਰਾਂ 'ਚ ਨਾ ਵੜਦੇ, ਸਾਨੂੰ ਪਤਾ ਸੀ ਵੀ ਰੇਡਾਂ ਪੈਣੀਆਂ ਨੇ, ਇੰਨਾ ਕੁ ਕੁਛ ਹੀ ਕਰ ਸਕਦਾ ਇਹ।
ਹੂੰ
ਪਰ ਅਸੀਂ ਦ੍ਰਿੜ ਆਂ, ਅੱਜ ਅਸੀਂ ਸੱਦਾ ਦਿੱਤਾ, ਵੱਡੇ ਇਕੱਠ ਕਰਕੇ ਲੋਕ ਪਿੰਡਾਂ 'ਚ ਭਗਵੰਤ ਮਾਨ ਦੀ ਸਰਕਾਰ ਦੀਆਂ ਅਰਥੀਆਂ ਫੂਕ ਰਹੇ ਨੇ, ਦੜਾ ਦੜ ਲੋਕ ਮਤਲਬ ਪਿੰਡਾਂ ਦੇ ਵਿੱਚ ਇਕੱਠੇ ਹੋ ਰਹੇ ਨੇ। ਕੱਲ ਨੂੰ ਅਸੀਂ ਵੱਡੇ ਕਾਫਲੇ ਬਣਾ ਕੇ ਚੰਡੀਗੜ੍ਹ ਨੂੰ ਤੁਰਾਂਗੇ।
ਇੱਕ ਗੱਲ ਇਹ ਹੈ, ਤੁਸੀਂ ਸੜਕਾਂ ਰੋਕਣੀਆਂ ਸੀ, ਰੇਲਾਂ ਜਾਮ ਕਰਨੀਆਂ ਸੀ, ਜਾਂ ਮੁੱਖ ਮੰਤਰੀ ਦੇ ਘਰ ਜਾਂ ਚੰਡੀਗੜ੍ਹ ਦੀ ਕਿਸੇ ਇੱਕ ਜਗ੍ਹਾ ਤੇ ਧਰਨਾ ਲਾਉਣਾ ਸੀ? ਜਿਹੜਾ ਮੁੱਖ ਮੰਤਰੀ ਸਾਹਿਬ ਨੇ ਇਹ ਕਿਹਾ ਕਿ ਸੜਕਾਂ ਰੋਕਣੀਆਂ।
ਬਹੁਤ ਬਹੁਤ ਕਲੀਅਰ ਸੀ, ਬਹੁਤ ਕਲੀਅਰ ਸੀ ਮਨਜਿੰਦਰ। ਮੁੱਖ ਮੰਤਰੀ ਨੂੰ ਅਸੀਂ ਇਹ ਬਾਰ-ਬਾਰ ਕਿਹਾ ਵੀ ਅਸੀਂ 34 ਸੈਕਟਰ ਮੰਗਦੇ ਆ ਤੁਹਾਤੋਂ, ਅਸੀਂ ਕਿਸੇ ਸੜਕ ਤੇ ਨਹੀਂ ਬਹਿਣਾ।
ਜੀ
ਜਿਵੇਂ ਪਹਿਲਾਂ ਉਗਰਾਹਾਂ ਸਾਹਿਬ ਮਤਲਬ ਬੈਠ ਕੇ ਆਇਆ ਨਾ 5 ਦਿਨ ਉੱਥੇ 34 ਸੈਕਟਰ 'ਚ, ਕਿਸੇ ਨੂੰ ਕੀ ਤਕਲੀਫ ਹੋਈ ਉਹਦੀ?
ਜੀ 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 ਜੀ
ਪਰ ਉਹ ਦਿਖਾਉਣਾ ਚਾਹੁੰਦੇ ਆ ਵੀ ਸਾਨੂੰ ਸੜਕਾਂ ਤੇ ਘੇਰ ਕੇ, ਮਤਲਬ ਅਸੀਂ ਸੜਕਾਂ ਘੇਰਨ ਦਾ ਸਾਡਾ ਕੋਈ ਇਰਾਦਾ ਨਾ ਸੀ ਨਾ ਹੈ।
ਜੀ
ਸਰਕਾਰ ਸਾਨੂੰ ਇੱਧਰ ਨੂੰ ਤੋਰਦੀ ਆ ਲੋਕਾਂ 'ਚ ਦਿਖਾਉਣ ਵਾਸਤੇ ਵੀ ਇਹ ਕਿਸਾਨ ਤਾਂ ਸੜਕਾਂ ਘੇਰਦੇ ਹੁੰਦੇ ਆ।
ਹੂੰ
ਬਿਲਕੁਲ ਸਕੀਮ ਦਾ ਪ੍ਰੋਗਰਾਮ ਨਹੀਂ ਹੈ। ਝੋਨੇ ਵੇਲੇ ਕਿੰਨੀਆਂ ਸਮੱਸਿਆਵਾਂ ਆਈਆਂ, ਅਸੀਂ ਉਦੋਂ ਵੀ ਮਤਲਬ ਸੀਮਤ ਘੰਟਾ 2 ਘੰਟੇ ਰੋਕਣ ਤੋਂ ਬਾਅਦ ਖੋਲੀਆਂ ਨੇ ਸੜਕ।
ਜੀ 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 ਮਤਲਬ ਇਹ ਇਸ ਤਰੀਕੇ ਦੀ ਪਹਿਲਾਂ ਇੱਕ ਬਿਆਨ ਆਉਂਦਾ ਮੁੱਖ ਮੰਤਰੀ ਸਾਹਿਬ ਦਾ 1.5-2 ਸਾਲ ਪਹਿਲਾਂ ਕਿ ਹੁਣ ਤਾਂ ਜਗ੍ਹਾ ਵਜ੍ਹਾ ਨਹੀਂ ਜਗ੍ਹਾ ਦੇਖਦੇ ਨੇ, ਫਿਰ ਹੁਣ ਇਹ ਗੱਲ ਇਹ ਬੋਲੀ ਕਿੱਥੋਂ ਆ ਰਹੀ ਹੈ?
ਹਾਂਜੀ,
ਤੁਹਾਨੂੰ ਕੀ ਲੱਗਦਾ ਹੈ ਕਿ ਕੋਈ ਇਹ?
ਦੇਖੋ, ਕਮੇਡੀ ਵਾਲੀ ਬੋਲੀ ਆ, ਕਮੇਡੀ ਵਾਲੀ ਬੋਲੀ ਆ। ਕਮੇਡੀ ਦੇ ਸਿਰ ਤੇ ਹੀ ਅਸਲ ਪਹਿਲਾਂ ਨੇ ਰੋਟੀ ਖਾਧੀ ਹੈ, ਕਮੇਡੀ ਦੇ ਸਿਰ ਤੇ ਹੁਣ ਰਾਜ ਕਰਨਾ ਚਾਹੁੰਦਾ। ਅਸਲ 'ਚ ਲੋਕਾਂ ਦੀਆਂ ਜਿਹੜੀਆਂ ਮਸਲੇ ਆ ਉਹਨਾਂ ਨੂੰ ਹੱਲ ਕਰਿਆ ਬਿਨਾਂ ਲੋਕ ਕਿਵੇਂ ਚੁੱਪ ਕਰਕੇ ਬਹਿ ਜਾਣਗੇ? ਹੁਣ ਤੁਸੀਂ ਦੱਸੋ, ਸਾਡੀ ਕੀ ਆਹ ਗੱਲ ਗਲਤ ਸੀ ਵੀ 126 ਝੋਨਾ ਤੁਸੀਂ ਇੱਕ ਥਾਪੜ ਕੇ ਬਜਾਇਆ ਸੀ ਵੀ ਉਹਦੀ ਲੁੱਟ ਹੋਈ ਆ, ਸਾਡੀ ਉਹਦੀ ਭਰਪਾਈ ਕਰੋ, ਸਾਡੀ ਮੰਗਣੀ ਨਜਾਇਜ਼ ਸੀ?
ਬਿਲਕੁਲ
ਕਿਸਾਨ ਜਥੇਬੰਦੀਆਂ ਤਾਂ ਇਹੀ ਮੰਗਿਆ ਨਾ ਵੀ ਉਹ ਭਰਪਾਈ ਕਰੋ ਜਿਹੜੇ ਕਿਸਾਨ ਲੁੱਟੇ ਗਏ।
ਬਿਲਕੁਲ
ਐਮਐਸਪੀ ਤੇ ਦਿਓ, ਤੇ MSP ਮੱਕੀ ਤੇ MSP ਦੇ ਤੁਸੀਂ ਦੇ ਸਕਦੇ ਹੋ, 6 ਫਸਲਾਂ ਤੇ
ਜੀ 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 ਜੀ।
ਫਿਰ ਉੱਥੇ ਚੱਲੀ ਗੱਲ ਵੀ ਤੁਸੀਂ ਤਾਂ ਉਦੋਂ ਵੀ ਕਹਿੰਦੇ ਕਿ ਮੁਆਵਜ਼ਾ ਮਿਲਿਆ ਹੋਇਆ ਮਰੀਦਾ ਨਹੀਂ। ਜਦੋਂ ਇਹਨਾਂ ਗੱਲਾਂ ਦੇ ਜਵਾਬ ਨਹੀਂ ਆਏ, ਫਿਰ ਉੱਠ ਕੇ ਭੱਜਿਆ ਉਹ।
ਜੀ। ਅੱਛਾ, ਇੱਕ ਗੱਲ ਹੋਰ ਦੱਸਿਓ, ਜੇ ਇਸ ਤਰੀਕੇ ਦੇ ਨਾਲ ਰੇਡਾਂ ਮਾਰ ਕੇ, ਇਸ ਤਰੀਕੇ ਦੇ ਨਾਲ ਗ੍ਰਿਫਤਾਰੀਆਂ ਪਾ ਕੇ, ਤੁਹਾਡਾ ਲੰਮਾ ਤਜਰਬਾ ਹੈ, ਕਿ ਘੋਲ ਰੁਕ ਜਾਂਦੇ ਆ, ਕਿ ਘੋਲਾਂ ਨੂੰ ਦਬਾਇਆ ਜਾ ਸਕਦਾ ਹੁੰਦਾ ਜੀ?
ਹਾਂ, ਨਹੀਂ ਨਹੀਂ, ਜੋ ਜੇ ਨਾ ਮਤਲਬ ਕਿਸੇ ਨੂੰ ਕੰਮ ਧੰਦਾ ਵੀ ਸੀ, ਅਗਲਾ ਕਹਿੰਦਾ ਮੇਰੇ ਤੋਂ ਚੰਡੀਗੜ੍ਹ ਜਾ ਨਹੀਂ ਹੋਣਾ, ਹੁਣ ਉਹ ਵੀ ਨਾਲ ਜਾਣਗੇ ਸਾਡੇ, ਕਿਉਂਕਿ ਸਾਡਾ ਪੱਖ ਲੋਕਾਂ ਨੇ ਦੇਖ ਲਿਆ, ਮੁੱਖ ਮੰਤਰੀ ਦਾ ਪੱਖ ਵੀ ਦੇਖ ਲਿਆ। ਮੁੱਖ ਮੰਤਰੀ ਦੇ ਲਾਰਿਆਂ 'ਚ ਲੋਕ ਨਹੀਂ ਆਉਣਗੇ, ਸਾਡਾ ਸੰਘਰਸ਼ ਪਹਿਲਾਂ ਨਾਲੋਂ ਮਜ਼ਬੂਤ ਹੋਊਗਾ।
ਜੀ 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 ਜੀ। ਤੇ ਜੇਕਰ ਇਹ ਰਵੱਈਆ ਰਹਿੰਦਾ ਫਿਰ 27 ਦੇ ਵਿੱਚ ਕੀ ਲੱਗਦਾ, ਫਿਰ ਕਿਹੜੇ ਪਾਸੇ ਨੂੰ ਜਾਵੇਗੀ ਖੇਡ?
ਹਾਂਜੀ,
ਕਿ ਐਸਕੇਐਮ ਫਿਰ ਜੇ ਆਈ ਮੁੱਖ
ਜਿੱਧਰ ਨੂੰ ਦਿੱਲੀ ਗਈ ਆ
ਠੀਕ ਹੈ, ਉਧਰ ਨੂੰ ਜਾਊਗੀ।
ਉਧਰ ਨੂੰ ਜਾਊ।
ਹਾਂ, ਧੰਨਵਾਦ ਤਨੇਰ ਸਾਹਿਬ ਸਮਾਂ ਦੇਣ ਲਈ ਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।